ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ ਜੀ, ਸਮੁੱਚਾ ਖਾਲਸਾ ਪੰਥ, ਅੱਜ ਅਸੀਂ ਦਾਸ ਤੇ ਸਾਡੀ ਪੂਰੀ ਦੇਗ deg teg fateh heritage club ਜਿਹੜਾ ਸਾਡਾ ਹੈ, ਉਹਦੀ ਸਮੁੱਚੀ ਟੀਮ, ਜਿਹਦੇ ਵਿੱਚ ਹਰਸ਼ਦੀਪ ਸਿੰਘ, ਸਰਦਾਰਾ ਸਿੰਘ, ਮਨਪ੍ਰੀਤ ਸਿੰਘ, ਚੰਨਪ੍ਰੀਤ ਸਿੰਘ ਉਹਨੀ ਤੇ ਦਾਸ, ਇਹਦੇ ਵਿੱਚ ਅੱਜ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਉੱਥੋਂ ਅੱਜ ਅਸੀਂ ਇੱਕ ਆਪਣੀ ਸਰਚ ਸ਼ੁਰੂ ਕਰਕੇ ਅੱਜ ਅਸੀਂ ਉੱਥੋਂ ਇੱਕ ਸਾਡਾ ਜਥਾ ਅੱਜ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਲੋਹਗੜ੍ਹ ਸਾਹਿਬ, ਜਿੱਥੇ ਪਹਿਲੀ ਖਾਲਸਾ ਰਾਜ ਦੀ ਪਹਿਲੀ ਰਾਜਧਾਨੀ ਹੋਣ ਦਾ ਜਿਹਨੂੰ ਮਾਣ ਪ੍ਰਾਪਤ ਹੋਇਆ ਲੋਹਗੜ੍ਹ ਨੂੰ, ਅਸੀਂ ਉੱਥੇ ਜਾਣ ਵਾਸਤੇ ਅੱਜ ਅਸੀਂ ਤਿਆਰੀ ਖਿੱਚੀ ਹੈ। ਸਾਡਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਬਾਅਦ ਪਹਿਲਾ ਪੜਾਅ ਇਸ ਜਗ੍ਹਾ, ਇਹ ਹਿਸਟੋਰੀਕਲ ਧਾਰਮਿਕ ਗੁਰਦੁਆਰਾ ਸਾਹਿਬ ਹੈ kapal mochan. ਇੱਥੇ guru nanak dev ਜੀ ਤੇ guru gobind singh ਜੀ ਦੋਨੇ ਪਾਤਸ਼ਾਹੀਆਂ ਨੇ ਇੱਥੇ ਆ ਕੇ ਇਸ ਜਗ੍ਹਾ ਨੂੰ ਪਵਿੱਤਰ ਕਰਿਆ। ਇਹ ਉਹ ਜਗ੍ਹਾ ਹੈ ਸਤਿਕਾਰਯੋਗ ਸਾਧ ਸੰਗਤ ਜੀ, ਜਿੱਥੇ guru nanak dev ਜੀ ਨੇ ਵਹਿਮਾਂ ਭਰਮਾਂ ਨੂੰ ਦੂਰ ਕਰਦੇ ਹੋਏ ਸੂਤਕ ਰਾਗ ਜਿਹੜਾ ਉਚਾਰਨ ਕਰਿਆ ਸੀ। ਜੇਕਰ ਸੂਤਕ ਮੰਨੀਐ ਸਭ ਤੇ ਸੂਤਕ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਇਹ guru nanak dev ਜੀ ਨੇ ਸੂਤਕ ਰਾਗ ਜਿਹੜਾ ਇੱਥੇ ਉਚਾਰਨ ਕਰਿਆ ਸੀਗਾ ਔਰ ਇੱਥੇ ਲੋਕਾਂ ਨੂੰ ਦੱਸਿਆ ਸੀਗਾ ਵੀ ਭਾਈ ਵਹਿਮਾਂ ਭਰਮਾਂ ਨੂੰ ਛੱਡ ਕੇ ਆਪਾਂ ਗੁਰੂ ਦੇ ਲੜ ਲੱਗੀਏ, ਬਾਣੀ ਬਾਣੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਵਤ ਮੇਰਾ ਮਨ ਤਨ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇਹ ਜਿਹੜਾ gurudwara ਹੈ ਇਹਦਾ ਨਾਮ ਹੈ kapal mochan. ਇਸ ਜਗ੍ਹਾ ਤੇ ਦੋ ਗੁਰੂ ਸਾਹਿਬ ਸ੍ਰੀ guru nanak dev ਜੀ ਮਹਾਰਾਜ ਅਤੇ ਦਸਵਾਂ ਪਾਤਸ਼ਾਹ guru gobind singh ਜੀ ਮਹਾਰਾਜ ਆਏ ਨੇ। ਸ੍ਰੀ guru nanak dev ਜੀ ਮਹਾਰਾਜ ਇਸ ਜਗ੍ਹਾ ਤੇ ਸਿੱਖੀ ਦੇ ਪ੍ਰਚਾਰ ਵਾਸਤੇ ਆਏ ਸੀਗੇ, ਕਿਉਂਕਿ ਗੁਰੂ ਸਾਹਿਬ ਉਸ ਜਗ੍ਹਾ ਤੇ ਜ਼ਿਆਦਾ ਗਏ ਨੇ ਜਿੱਥੇ ਅੰਧ ਵਿਸ਼ਵਾਸ ਸੀਗਾ ਲੋਕਾਂ ਦੇ ਮਨ ਦੇ ਵਿੱਚ, ਤੇ ਉਸ ਅੰਧ ਵਿਸ਼ਵਾਸ ਤੋਂ ਕੱਢਣ ਵਾਸਤੇ ਗੁਰੂ ਸਾਹਿਬ ਇਸ ਜਗ੍ਹਾ ਤੇ ਆਏ ਨੇ।
ਤੇ ਇੱਥੇ ਆ ਕੇ ਉਹਨਾਂ ਨੇ ਦੇਖਿਆ ਕਿ ਜਿਹੜੇ ਲੋਕ ਨੇ ਉਹ ਨਹਾਉਣ ਤਾਈਂ ਸੀਮਤ ਹੋ ਗਏ ਨੇ। ਹਰ ਬੰਦਾ ਇਹੀ ਸੋਚਦਾ ਸੀਗਾ ਕਿ ਆਪਾਂ kapal mochan ਦੇ ਵਿੱਚ ਜਾ ਕੇ ਇਸ਼ਨਾਨ ਕਰਾਂਗੇ ਤੇ ਸਾਡੇ ਜਿਹੜੇ ਪਾਪ ਹੋਏ ਸਾਡੇ ਤੋਂ ਉਹ ਸਾਰੇ ਖਤਮ ਹੋ ਜਾਣਗੇ। ਜੇ rin mochan ਦੇ ਵਿੱਚ ਇਸ਼ਨਾਨ ਕਰਾਂਗੇ ਤੇ ਜਿਹੜੇ rin ਨੇ ਸਾਡੇ ਸਿਰ ਤੇ ਕਰਜ਼ੇ ਨੇ ਉਹ ਸਾਰੇ ਉਤਰ ਜਾਣਗੇ। ਪਰ ਸ੍ਰੀ guru nanak dev ਜੀ ਮਹਾਰਾਜ ਨੇ ਲੋਕਾਂ ਨੂੰ ਸਮਝਾਇਆ ਕਿ ਭਾਈ ਨਹਾਵਣ ਚੱਲੇ ਤੀਰਥੀ, ਮਨ ਖੋਟੈ ਤਨ ਚੋਰ, ਇੱਕ ਪਉ ਲੱਥੀ ਨਹਾਤਿਆਂ, ਦੋਏ ਪਾ ਚੜੀਐ ਸੋ ਹੋਰ, ਬਾਹਰੋਂ ਧੋਤੇ ਤੋਂਬੜੀ ਅੰਦਰ ਵਿਸਨੀ ਕੋਰ, ਸਾਧ ਪਲੇਣ ਨਹਾਤਿਆਂ ਚੋਰ ਸੇ ਚੋਰਾਂ ਚੋਰ। ਕੇ ਭਾਈ ਇੱਕ ਗੱਲ ਦੱਸੋ, ਜਿਨ੍ਹਾਂ ਦੇ ਮਨ ਦੇ ਵਿੱਚ ਖੋਟ ਹੈ, ਤਨ ਚੋਰ ਹੈ, ਜਿਨ੍ਹਾਂ ਦੀ ਸੋਚਣੀ ਮਾੜੀ ਹੈ, ਦੱਸੋ ਉਨ ਇਨਸਾਨਾਂ ਦਾ ਇਸ਼ਨਾਨ ਕਰਨ ਦਾ ਕੀ ਫਾਇਦਾ ਹੈ? ਤੇ ਮਹਾਰਾਜ ਨੇ ਉਹਨਾਂ ਨੂੰ ਸਮਝਾਇਆ ਕਿ ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰਤਰੈ ਪਰਤਨ ਰੂਪ, ਕੰਨੀ ਸੂਤਕ ਕੰਨ ਪੈ ਲਾਏ ਤਬਾਰੀ ਖਾਹੇ ਨਾਨਕ ਹੰਸਾ ਆਦਮੀ, ਬੱਧੇ ਜਮਪੁਰ ਜਾਹੇ। ਕਿ ਭਾਈ ਅਗਰ ਜੇ ਸੂਤਕ ਕਰਕੇ ਮੰਨਣਾ ਹੀ ਹੈ ਤੇ ਕਹਿੰਦੇ ਲੋਭ ਨੂੰ ਮੰਨੋ, ਮਨ ਦੇ ਵਿੱਚ ਲੋਭ ਨਹੀਂ ਕਰਨਾ ਹੈ। ਅੱਖੀ ਸੂਤਕ ਵੇਖਣਾ, ਅੱਖਾਂ ਦੇ ਨਾਲ ਬੁਰਾ ਨਹੀਂ ਤੱਕਣਾ, ਇਸ ਨੂੰ ਤੁਸੀਂ ਸੂਤਕ ਕਰਕੇ ਜਾਣੋ। ਕੰਨੀ ਸੂਤਕ ਕੰਨ ਪੈ, ਜੇ ਕੰਨਾਂ ਦੇ ਨਾਲ ਮਾੜਾ ਨਹੀਂ ਸੁਣਨਾ, ਚੁਗਲੀ ਨਿੰਦਾ ਨਹੀਂ ਸੁਣਨੀ, ਕਿਸੇ ਦਾ ਬੁਰਾ ਨਹੀਂ ਸੁਣਨਾ। ਤੇ ਇਸ ਤਰੀਕੇ ਨਾਲ ਮਹਾਰਾਜ ਨੇ ਜਿਹੜੇ ਸੂਤਕ ਸੀਗੇ ਉਹਨਾਂ ਦੇ ਬਾਰੇ ਲੋਕਾਂ ਨੂੰ, ਸੰਗਤ ਨੂੰ ਸਮਝਾਇਆ ਤੇ ਉਹਨਾਂ ਨੂੰ ਦੱਸਿਆ ਕਿ ਖਾਣਾ ਪੀਣਾ ਪਵਿੱਤਰ ਹੈ ਦੀ ਤੋਨ ਜਗ ਸੰਬਾਹੇ, ਤੇ ਜੰਮਣ ਮਰਨਾ ਹੁਕਮ ਹੈ ਭਾਣੇ ਆਵੈ ਜਾਏ। ਕਿ ਭਾਈ ਜਿਹੜਾ ਜੰਮਣਾ ਅਤੇ ਮਰਨ ਹੋ ਰਿਹਾ ਹੈ ਪਰਮਾਤਮਾ ਦੇ ਭਾਣੇ ਦੇ ਵਿੱਚ ਹੈ।
ਦੁਰਮਤ ਦੁਖ ਤਜਾਵਣਾ, ਦਰਸ਼ਨ ਭੇਟਤ ਹੋਤ ਪੁਨੀਤਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨ ਪਾਵਨਾ। ਪੁਨਰਪ ਗਰਭ ਨ ਪਾਵਨਾ, ਪੁਨਰਪ ਗਰਭ ਨ ਪਾਵਨਾ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ, ਹਰ ਜਸ ਸ਼ਰਵਨ ਸੁਨਾਵਨਾ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ, ਹਰ ਜਸ ਸ਼ਰਵਨ ਸੁਨਾਵਨਾ।
ਨਾ ਪਾਉ ਜੀ ਤੂੰ।